ਬਹੁਤ ਵਧੀਆ ਜੀ। ਵੇਖੋ, ਬੱਚੀ ਦਾ ਕਿੱਡਾ ਵਧੀਆ ਸਵਾਲ ਹੈ ਕਿ ਸਿੱਖ ਧਰਮ ਚਲਾਉਣ ਦੀ ਕੀ ਲੋੜ ਪਈ ਸੀ। ਪਹਿਲੀ ਗੱਲ ਤੇ ਇਹ ਹੈ ਕਿ ਜਦੋਂ ਅਸੀਂ ਆਮ ਸਟੇਜਾਂ ਤੇ ਇਹ ਗੱਲ ਬੋਲਦੇ ਹਾਂ ਕਿ ਵੇਖੋ ਜੀ, ਇੰਨੇ ਧਰਮ ਪਹਿਲਾਂ ਮੌਜੂਦ ਸੀ ਤੇ ਨਵਾਂ ਧਰਮ ਚਲਾਉਣ ਦੀ ਕੀ ਲੋੜ ਪਈ ਸੀ। ਪਹਿਲੀ ਗੱਲ ਤੇ ਧਰਮ ਅਲੱਗ-ਅਲੱਗ ਨਹੀਂ, ਧਰਮ ਇੱਕੋ ਹੀ ਹੈ। ਧਰਮ ਕੀ ਹੈ? ਚੰਗਾ ਇਨਸਾਨ ਬਣਨਾ। ਗੁਰੂ ਪਾਤਸ਼ਾਹ ਨੇ ਇੰਜ ਕਹਿ ਲਈਏ ਕਿ sikhi ਇੱਕ ਸਕੂਲ ਦੀ ਨਿਆਈਂ ਇੱਕ ਵਿਦਿਆਲਾ ਖੋਲ੍ਹਿਆ ਸੀ, ਜਿਹਦੇ ਵਿੱਚ ਹਰ ਵਿਅਕਤੀ ਆਣ ਕੇ ਐਡਮਿਸ਼ਨ ਲੈ ਸਕਦਾ ਸੀ। ਇਹ ਕੋਈ ਨਵਾਂ ਧਰਮ ਨਹੀਂ ਸੀ, ਇਹਨੂੰ ਆਪਾਂ ਨਵਾਂ ਧਰਮ ਨਹੀਂ ਕਹਿ ਸਕਦੇ। ਗੁਰੂ ਪਾਤਸ਼ਾਹ ਨੇ ਸਿਰਫ ਉਸ ਸੱਚ ਨੂੰ ਸਮਾਜ ਦੇ ਸਾਹਮਣੇ ਪ੍ਰਗਟ ਕੀਤਾ ਹੈ, ਜਿਹਨੂੰ ਨਿਰਮਲ ਪੰਥ ਕਿਹਾ ਜਾਂਦਾ ਹੈ। ਗੁਰੂ ਸਾਹਿਬ ਨੇ ਜਦੋਂ ਮੁਸਲਮਾਨ ਨਾਲ ਗੱਲ ਕੀਤੀ, ਉਹਨੂੰ ਕਿਹਾ ਕਿ ਜੇ ਤੂੰ ਵਾਕਿਆ ਮੁਸਲਮਾਨ ਹੈ ਤੇ ਪੰਜ ਨਮਾਜ਼ਾਂ ਦੇ ਮੀਨਿੰਗ ਸਮਝ ਲੈ। ਹਿੰਦੂ ਨਾਲ, ਬ੍ਰਾਹਮਣ ਨਾਲ ਗੱਲ ਕਰਦਿਆਂ ਉਹਨਾਂ ਨੂੰ ਗੁਣਾਂ ਦੀ ਗੱਲ ਸਮਝਾਈ ਹੈ। ਜੋਗੀ ਨਾਲ ਗੱਲ ਕੀਤੀ ਤਾਂ ਵੀ ਗੁਣਾਂ ਦੀ ਗੱਲ ਕੀਤੀ ਹੈ। ਤੇ ਜਦੋਂ ਗੁਰੂ ਪਾਤਸ਼ਾਹ ਜੀ ਵਿਚਾਰ ਚਰਚਾ ਕਰਦੇ ਨੇ ਤੇ ਗੁਰੂ ਪਾਤਸ਼ਾਹ ਇੱਕੋ ਗੱਲ ਤੇ ਜ਼ੋਰ ਦਿੰਦੇ ਨੇ ਵੀ ਸਗਲ ਧਰਮ ਮਹਿ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਨਿਰਮਲ ਕਰਮ ਕਰਨੇ ਹੀ ਸਭ ਤੋਂ ਵੱਡਾ ਧਰਮ ਹੈ। ਤੇ ਉਹ ਨਿਰਮਲ ਕਰਮ ਚਾਹੇ ਕੋਈ ਹਿੰਦੂ ਵੀਰ ਹੋਵੇ, ਚਾਹੇ ਕੋਈ ਮੁਸਲਮਾਨ ਵੀਰ ਹੋਵੇ। ਵੇਖੋ, ਜਦੋਂ ਗੁਰੂ ਪਾਤਸ਼ਾਹ ਨੇ ਬਾਣੀ ਅੰਕਿਤ ਕੀਤੀ ਹੈ, ਉਸ ਵਕਤ ਵੀ ਸਤਿਗੁਰ ਨੇ ਬਿਨਾਂ ਵਿਤਕਰਿਆਂ ਤੋਂ ਬਾਬੇ ਫਰੀਦ ਦੀ ਬਾਣੀ ਲੈ ਕੇ ਆਂਦੀ, ਕਿਉਂਕਿ ਵਿਚਾਰਾਂ ਨੂੰ ਅਹਿਮੀਅਤ ਹੈ ਇੱਥੇ। ਬਾਬੇ ਕਬੀਰ ਦੀ ਬਾਣੀ, ਭਗਤ ਰਵਿਦਾਸ ਜੀ ਦੀ ਬਾਣੀ, ਭਗਤ ਧੰਨਾ ਜੀ ਦੀ ਬਾਣੀ, ਕਿਉਂਕਿ ਗੁਰੂ ਪਾਤਸ਼ਾਹ ਜੀ ਵਿਚਾਰਾਂ ਨੂੰ ਅਹਿਮੀਅਤ ਦੇ ਰਹੇ ਨੇ ਕਿ ਅਸੀਂ ਚੰਗੇ ਵਿਚਾਰ ਲੈ ਕੇ ਜ਼ਿੰਦਗੀ ਜਿਊਣੀ ਆ। ਮਤ ਦੁਨੀਆ ਤੇ ਵੱਖਰੇ ਵੱਖਰੇ ਹੋ ਸਕਦੇ, ਧਰਮ ਇੱਕੋ ਹੀ ਆ ਦੁਨੀਆ ਤੇ, ਚੰਗਾ ਇਨਸਾਨ ਬਣਨਾ। ਵੇਖੋ, ਜਦੋਂ ਗੁਰੂ ਪਾਤਸ਼ਾਹ ਬ੍ਰਾਹਮਣ ਨਾਲ ਗੱਲ ਕਰਦੇ, ਉਹਨੂੰ ਕਹਿੰਦੇ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ। ਜਦੋਂ ਸਤਿਗੁਰੂ ਜੀ ਇਹੋ ਗੱਲ ਜੋਗੀ ਨਾਲ ਕਰਦੇ, ਉੱਥੇ ਮੁੰਦਾ ਸੰਤੋਖ ਲਫ਼ਜ਼ ਵਰਤਦੇ ਆ, ਕਿਉਂਕਿ ਗੁਰੂ ਪਾਤਸ਼ਾਹ ਉੱਥੇ ਮੁੰਦਾ ਸੰਤੋਖ ਹੈ, ਉੱਥੇ ਮੁੰਦਾ ਜਿਹੜਾ ਵਾ ਸੰਤੋਖ ਲਫ਼ਜ਼ ਵਰਤ ਕੇ, ਤੇ ਜਦੋਂ ਕਿਸਾਨ ਨਾਲ ਗੱਲ ਕੀਤੀ ਉੱਥੇ ਸੰਤੋਖ ਸੁਹਾਗਾ ਲਫ਼ਜ਼ ਵਰਤਿਆ, ਕਿਉਂਕਿ ਗੁਰੂ ਪਾਤਸ਼ਾਹ ਗੁਣਾਂ ਦੀ ਗੱਲ ਦੱਸ ਰਹੇ ਵੀ ਚੰਗੇ ਗੁਣ ਲੈ ਕੇ ਜ਼ਿੰਦਗੀ ਜਿਊਣੀ ਹੈ। ਜਿਹੜਾ ਲਫ਼ਜ਼ ਸਿੱਖ ਵਾ, ਸਿੱਖ ਦਾ ਅਰਥ ਕੀ ਹੈ ਜੀ? ਸ਼ਿਸ਼, ਸਟੂਡੈਂਟ, ਵਿਦਿਆਰਥੀ। ਤੇ sikhi ਇੱਕ ਸਕੂਲ ਹੈ, ਕੋਈ ਵੀ ਵਿਅਕਤੀ ਇਹਦੇ ਵਿੱਚ ਐਡਮਿਸ਼ਨ ਲੈ ਸਕਦਾ। ਤੇ ਗੁਰੂ ਪਾਤਸ਼ਾਹ ਨੇ ਤਾਂ ਸਗੋਂ ਇੱਕ ਵਿਚਾਰ ਦਿੱਤੀ ਹੈ, ਦੁਨੀਆ ਨੂੰ ਸਮਝਾਇਆ ਕਿ ਤੁਸੀਂ ਮਨੁੱਖੀ ਜਿਹੜੀ ਆ ਜ਼ਿੰਦਗੀ ਉਹ ਕਿਵੇਂ ਜਿਊਣੀ ਆ, ਆਪਣੇ ਫਰਜ਼ਾਂ ਦੀ ਪਹਿਚਾਣ ਕਿਵੇਂ ਕਰਨੀ ਆ। ਤੇ ਇਸ ਬੱਚੀ ਨੂੰ ਬਹੁਤ ਵਧੀਆ ਵਿਚਾਰ, ਇਸ ਬੱਚੀ ਨੇ ਸਵਾਲ, ਮੈਂ ਸਮਝਾਂ ਕਿ ਛੋਟੀ ਉਮਰ 'ਚ ਕਿੱਡਾ ਵਧੀਆ ਸਵਾਲ ਇਸ ਬੱਚੀ ਨੇ ਕੀਤਾ ਕਿ ਦੁਨੀਆ ਅੰਦਰ ਔਰਤ ਦਾ ਜੇ ਕਿਸੇ ਨੇ ਦਰਦ ਪਹਿਚਾਣਿਆ ਤੇ ਉਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸੀ। ਜਿੰਨੇ ਵੀ ਇੱਥੇ ਪੀਰ ਪੈਗੰਬਰ ਹੋਏ ਨੇ, ਕਿਸੇ ਨੇ ਔਰਤ ਵਿੱਚ ਕੋਈ ਕਮੀ ਦੱਸਿਆ, ਕਿਸੇ ਨੇ ਔਰਤ ਵਿੱਚ ਕੋਈ ਕਮੀ ਦੱਸਿਆ। ਜਦੋਂ ਔਰਤ ਨੂੰ ਲੋਕ ਪੈਰ ਦੀ ਜੁੱਤੀ ਕਹਿ ਕੇ ਦੁਰਕਾਰਦੇ ਸੀ, ਗੁਰੂ ਸਾਹਿਬ ਨੇ ਉਦੋਂ ਕਿਹਾ, ਕਹਿੰਦੇ ਇਸ ਜੱਗ ਮੈਂ ਪੁਰਖ ਏਕ ਹੈ। ਕਹਿੰਦੇ ਤੁਸੀਂ ਔਰਤ ਨੂੰ ਨਫ਼ਰਤ ਕਰਦੇ ਹੋ, ਇਸ ਜਗਤ ਵਿੱਚ ਪੁਰਖ ਹੀ ਇੱਕ ਹੈ, ਆਪਾਂ ਸਾਰੇ ਰੱਬ ਦੀਆਂ ਜੀਵ ਇਸਤਰੀਆਂ। ਮੈਂ ਸਮਝਦਾ ਇਸ ਤੋਂ ਵੱਡੀ ਔਰਤ ਦੇ ਹੱਕ ਵਿੱਚ ਆਵਾਜ਼ ਨਾ ਕੋਈ ਉਠਾ ਸਕਿਆ ਤੇ ਨਾ ਕੋਈ ਆਵਾਜ਼ ਆਉਣ ਵਾਲੇ ਸਮੇਂ 'ਚ ਬੁਲੰਦ ਕਰੇਗਾ। ਤੇ ਇਹ ਸਾਨੂੰ ਸਮਝਣ ਦੀ ਜ਼ਰੂਰਤ ਹੈ। ਗੁਰੂ ਸਾਹਿਬ ਜੀ ਨੇ ਇਹ ਵਿਚਾਰਾਂ ਨੂੰ ਸਮਾਜ ਦੇ ਸਾਹਮਣੇ ਲੈ ਕੇ ਆਂਦਾ। ਮਤ ਵੱਖਰੇ ਵੱਖਰੇ ਨੇ, ਧਰਮ ਦੁਨੀਆ ਤੇ ਇੱਕ ਹੀ ਹੈ ਤੇ ਉਹ ਸਦੀਵ ਕਾਲ ਹੈ। ਹਾਂਜੀ।
ਅਗਲਾ ਸਵਾਲ ਹੈ ਜੀ, ਉਹ ਵੀ ਭੈਣਾਂ ਵੱਲੋਂ, ਇੱਕ ਬੇਟੀ ਵੱਲੋਂ ਦਿੱਤੇ ਗਏ ਸੀ। ਉਹ ਇਹ ਸੀ ਕਿ ਜਦੋਂ ਸਾਡੇ ਯੂਥ ਨੇ, ਨੌਜਵਾਨ ਭੈਣਾਂ ਵੀਰਾਂ ਨੇ, ਜਦੋਂ ਉਹਨਾਂ ਨੂੰ ਰੋਕਿਆ ਜਾਂਦਾ ਹੈ ਕਿ ਗੁਰਬਾਣੀ ਸ਼ਰਾਬ ਜਾਂ ਨਸ਼ਿਆਂ ਤੋਂ, ਤਾਂ ਉਹ ਕਹਿ ਦਿੰਦੇ ਠੀਕ ਹੈ ਵੀ ਭਾਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹਨਾਂ ਦੀ ਮਨਾਹੀ ਹੈ, ਪਰ ਭੰਗੜੇ ਗਿੱਧੇ ਆਦਿ ਵਗੈਰਾ ਦੀ ਤਾਂ ਕੋਈ ਨਹੀਂ, ਅਸੀਂ ਸਾਨੂੰ ਕਲੱਬਾਂ ਜਾਣ ਦੇ, ਡਾਂਸ ਕਰ ਲੈਣ ਦੇ ਜੇ ਨਹੀਂ ਪੀਂਦੇ। ਕੀ ਇਹ ਗੁਰਮਤਿ ਦੇ ਅਨੁਕੂਲ ਹੈ ਕਿ ਨਹੀਂ ਹੈ?
ਬਾਣੀ ਦਾ ਬੜਾ ਪਿਆਰਾ ਬਚਨ ਹੈ, ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਪੰਛੀ ਜਿਸ ਦਰਖਤ ਤੇ ਬਹਿੰਦਾ ਉਥੋਂ ਦਾ ਫਲ ਜ਼ਰੂਰ ਚੱਕ ਕੇ ਵੇਖਦਾ। ਤੁਸੀਂ ਹੁਣ ਜਿਸ ਵੀਰ ਨੇ ਮੇਰੇ ਤੇ ਸਵਾਲ ਕੀਤਾ, ਮੈਂ ਇਹ ਸਵਾਲ ਨਾਲ ਹੀ ਉਹਨਾਂ ਤੇ ਕਰਦਾ ਕਿ ਕੀ ਐਸਾ ਹੋ ਸਕਦਾ ਕਿ ਬੰਦਾ ਕਲੱਬ 'ਚ ਜਾਵੇ ਤੇ ਆਪਣੇ ਮਨ ਨੂੰ ਵਿਸ਼ੇ ਵਿਕਾਰ ਤੋਂ ਬਚਾ ਕੇ ਰੱਖੇ ਉੱਥੇ? ਪਹਿਲੀ ਗੱਲ ਤੇ ਜਿਸ ਬੰਦੇ ਨੂੰ ਇਹ ਰਸ ਆ ਗਿਆ, ਉਧਰ ਜਾਣ ਦੀ ਜ਼ਰੂਰਤ ਹੀ ਨਹੀਂ ਪੈਣੀ। ਸਾਨੂੰ ਉਧਰ ਜਾਣ ਦੀ ਜ਼ਰੂਰਤ ਤਾਂ ਪੈਂਦੀ ਹੈ ਵੀ ਸਾਨੂੰ ਅਜੇ ਇਧਰ ਰਸ ਨਹੀਂ ਆਇਆ। ਜਿਵੇਂ ਸਤਿਗੁਰ ਨੇ ਬਾਣੀ 'ਚ ਆਖਿਆ ਨਾ, ਸਾਕਤ ਹਰ ਰਸ ਸਾਦ ਨ ਜਾਣਿਆ ਤਿਨ ਅੰਤਰ ਹਉਮੈ ਕੰਡਾ ਹੈ। ਜਦੋਂ ਸਾਨੂੰ ਸਮਝ ਲੱਗ ਗਈ, ਸਾਨੂੰ ਸਾਰੇ ਰਸ। ਹੁਣ ਜਿਹੜੇ ਆਮ ਵਿਅਕਤੀ ਕਹਿੰਦੇ ਨੇ ਵੀ ਵੇਖੋ ਜੀ ਵਿਆਹਾਂ ਸ਼ਾਦੀਆਂ ਤੇ ਸ਼ਰਾਬ, ਇਹ ਤੋਂ ਬਿਨਾਂ ਤੇ ਵਿਆਹ ਹੀ ਨਹੀਂ ਹੋ ਸਕਦਾ, ਨੱਚਣਾ ਟੱਪਣਾ, ਇਹ ਉਹਨਾਂ ਲੋਕਾਂ ਦੀ ਆ ਜਿਨ੍ਹਾਂ ਨੇ ਇਸ ਬੰਨੇ ਅਜੇ ਰੁਚੀ ਨਹੀਂ ਲੱਗੀ, ਇਸ ਬੰਨੇ ਬਿਰਤੀ ਨਹੀਂ ਲੱਗੀ। ਨਾਲੇ ਜੇ ਆਪਾਂ ਪੁਰਾਣਾ ਸਮਾਂ ਵੇਖੀਏ ਨਾ, ਪੁਰਾਣੇ ਸਮੇਂ 'ਚ ਇੱਕ ਦਾਇਰਾ ਸੀ। ਪੁਰਾਣੇ ਸਮੇਂ 'ਚ ਮੇਰੀਆਂ ਬਜ਼ੁਰਗ ਮਾਵਾਂ ਬੈਠੇ ਨੂੰ ਪਤਾ ਹੋਵੇਗਾ ਕਿ ਪੁਰਾਣੇ ਸਮੇਂ ਜਦੋਂ ਘਰਾਂ 'ਚ ਵਿਆਹ ਹੁੰਦੇ ਸੀ, ਇੱਕ ਦਾਇਰਾ ਹੁੰਦਾ ਸੀ ਵੀ ਇਹ ਜੇ ਕੋਈ ਬੋਲੀਆਂ ਵੀ ਭਰ 'ਚ ਮਾਂ ਪਾਉਂਦੀ ਸੀ, ਦਾਦੀ ਪਾਉਂਦੀ ਸੀ, ਭੈਣ ਪਾਉਂਦੀ ਸੀ, ਉਹ ਬੋਲੀਆਂ ਭਰਾ ਵੀ ਸੁਣ ਸਕਦਾ ਸੀ। ਘਰ ਵਿੱਚ ਮਾਮਾ, ਤਾਇਆ, ਚਾਚਾ, ਪਿਤਾ ਵੀ ਸੁਣ ਸਕਦਾ ਸੀ। ਕੀ ਤੁਸੀਂ ਸਹਿਮਤ ਹੋ ਕਿ ਅੱਜ ਜੋ ਲੱਚਰ ਗੀਤ ਗਾਏ ਜਾ ਰਹੇ ਹੁੰਦੇ ਨੇ, ਉਹਨੂੰ ਭਰਾ ਭੈਣ ਕੋਲ ਬਹਿ ਕੇ ਸੁਣ ਲਵੇ? ਇੱਕ ਪਿਤਾ ਆਪਣੀ ਧੀ ਦੇ ਕੋਲ ਬਹਿ ਕੇ ਸੁਣ ਲਵੇ? ਮਤਲਬ ਇਹ ਅਸ਼ਲੀਲਤਾ ਪਰੋਸੀ ਜਾ ਰਹੀ ਆ। ਪੁਰਾਣੇ ਸਮੇਂ 'ਚ ਠੀਕ ਹੀ ਕੁਝ ਸੱਭਿਆਚਾਰ ਦੇ ਨਾਲ ਇਹ ਗੱਲਾਂ ਜੁੜੀਆਂ ਹੋਈਆਂ ਸੀ, ਪਰ ਮੈਂ ਇੱਕੋ ਗੱਲ ਦਾ ਜਵਾਬ ਦੇਣਾ ਚਾਹੁੰਦਾ ਜੀ, ਜਦੋਂ ਗੁਰਮਤਿ ਦਾ ਰਸ ਆਉਣ ਲੱਗ ਪਿਆ, ਇਹ ਚੀਜ਼ਾਂ ਸਾਨੂੰ ਜਿਹੜੀਆਂ ਨੇ ਉਹ ਪ੍ਰਭਾਵਿਤ ਨਹੀਂ ਕਰ ਸਕਣਗੀਆਂ। ਉਦੋਂ ਤੱਕ ਸਾਡਾ ਉਧਰ ਧਿਆਨ ਜਾਣਾ ਜਿੰਨੀ ਦੇਰ ਤੱਕ ਸਾਡਾ ਇੱਧਰ ਧਿਆਨ ਅਜੇ ਜੁੜਦਾ ਨਹੀਂ। ਮੈਂ ਬਹੁਤ ਨੌਜਵਾਨ ਵੇਖੇ ਨੇ ਜਿਹੜੇ ਨੌਜਵਾਨ ਕਹਿੰਦੇ ਜੀ ਸਾਡੀ ਗੱਡੀ 'ਚ ਕਦੀ ਗਾਣਿਆਂ ਦੀ ਕੈਸਟ ਬੰਦ ਨਹੀਂ ਸੀ ਹੋਈ, ਪਰ ਜਦੋਂ ਸਾਨੂੰ ਬਾਣੀ ਦੀ ਸਮਝ ਆਉਣ ਲੱਗੀ ਆ, ਹੁਣ ਅਸੀਂ ਕਈ ਕਈ ਸਾਲ ਹੋ ਗਏ ਆ ਕਿ ਗੁਰਬਾਣੀ ਦੇ ਵਿਚਾਰ ਤੋਂ ਬਿਨਾਂ ਸਾਡੀ ਗੱਡੀ ਵਿੱਚ ਕੋਈ ਹੋਰ ਵਿਚਾਰ ਗਈ ਨਹੀਂ। ਇਹਦਾ ਰਸ ਆਉਣ ਲੱਗ ਪਿਆ ਨਾ, ਸਮਝ ਆਉਣ ਲੱਗ ਪਈ ਹੈ। ਕਈ ਗੱਲਾਂ ਤੁਹਾਨੂੰ ਸਮਝ ਆਉਣਗੀਆਂ, ਗੁਰਬਾਣੀ ਦਾ ਕੀਰਤਨ ਸੁਣਨ ਲੱਗ ਪੈਣਗੇ। ਬੱਚਿਆਂ ਨੂੰ ਸਾਨੂੰ ਸਮਝਾਉਣ ਦੀ ਜ਼ਰੂਰਤ ਹੈ ਕਿ ਜਦੋਂ ਸਾਡਾ ਮਨ ਉੱਥੇ ਕਲੱਬ ਜਾਏਗਾ, ਸੁਭਾਵਿਕ ਹੈ ਕਿ ਸਾਡਾ ਮਨ ਪੰਛੀ ਆ, ਉਹ ਫਲ ਉੱਥੋਂ ਦੀ ਖਾਣ ਦੀ ਕੋਸ਼ਿਸ਼ ਜ਼ਰੂਰ ਕਰੇਗਾ, ਉੱਥੋਂ ਦਾ ਪ੍ਰਭਾਵ ਜ਼ਰੂਰ ਕਬੂਲੇਗਾ। ਇਸ ਕਰਕੇ ਆਪਾਂ ਯਤਨ ਕਰੀਏ ਇਸ ਬੰਨੇ ਆਪਣੇ ਮਨ ਨੂੰ ਮੋੜਨ ਦਾ, ਕਿਉਂਕਿ ਗੁਰਬਾਣੀ ਨੇ ਬਾਰ-ਬਾਰ ਕਿਹਾ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ। ਸਤਿਗੁਰ ਨੇ ਬਾਣੀ 'ਚ ਤਾਂ ਕਿਹਾ ਕਿ ਹੇ ਭਾਈ, ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਪਏ ਹਰਿਆਵਲੇ ਜਿਹਨੇ ਮੇਰਾ ਸਤਿਗੁਰ ਦੇਖਿਆ ਜਾਏ। ਕਹਿੰਦੇ ਜੇ ਇਸ ਹਿਰਦੇ 'ਚ ਗੁਰੂ ਦਾ ਸ਼ਬਦ ਆਣ ਕੇ ਟਿਕ ਜਾਂਦਾ, ਉਹ ਹਿਰਦੇ ਦੀ ਧਰਤੀ ਹਰੀ ਹੋ ਜਾਂਦੀ ਹੈ।
ਤੇ ਹਰਿਆਵਲ ਦਾ ਪ੍ਰਭਾਵ ਬੜਾ ਮਨੁੱਖ ਦੇ ਜੀਵਨ ਤੇ ਪੈਂਦਾ। ਜਦੋਂ ਜੀਵਨ 'ਚ ਗੁਰੂ ਦੀ ਸਿੱਖਿਆ ਆ ਗਈ, ਫਿਰ ਇਹਨਾਂ ਚੀਜ਼ਾਂ ਦਾ ਅਸਰ ਸਾਡੇ ਜੀਵਨ ਤੇ ਜ਼ਿਆਦਾ ਨਹੀਂ ਰਹਿਣਾ ਜੀ।
ਵੀਰਾਂ ਵਾਲੇ ਪਾਸਿਓਂ ਜੇ ਕਿਸੇ ਦਾ ਕੁਐਸਚਨ ਹੈ ਤਾਂ ਹੱਥ ਖੜਾ ਕਰ ਲੈਣ ਵਾਰੀ ਵਾਰੀ ਦੇ ਨਾਲ। ਇੱਕ ਵੀਰ ਮੇਰਾ ਖੜਾ ਹੋ ਬੋਲੇ। ਤੁਸੀਂ ਵੀਰ ਪਿੱਛੇ ਖੜੇ ਹੋ, ਉੱਚੀ ਦੇਣੇ ਬੋਲ ਕੇ ਆਪਣਾ ਸਵਾਲ ਤੇ ਗੁਰਮਤਿ ਦੇ ਦਾਇਰੇ ਦੇ ਵਿੱਚ।
ਹਾਂਜੀ ਭਾਈ ਸਾਹਿਬ ਜੀ, ਮੇਰਾ ਇੱਕ ਕੁਐਸਚਨ ਆ ਬਈ ਮੇਰੇ ਨਾਲ ਵੀ ਮੁੰਡੇ ਪੰਡਤਾਂ ਦੇ ਕੰਮ ਕਰਦੇ ਆ ਤੇ ਸਰੀ ਦੇ ਵਿੱਚੋਂ ਜਿਵੇਂ ਅਸੀਂ ਉੱਥੇ ਕੰਮ ਕਰਦੇ ਸੀ, ਉੱਥੇ ਵੀ ਪੰਡਤਾਂ ਦੀਆਂ ਜਾਣੀ ਦੀ ਲੱਕੜ ਦੀਆਂ ਮਿੱਲਾਂ ਤਿੰਨ ਚਾਰ, ਆਪਣੇ ਵੀ ਜ਼ਿਮੀਂਦਾਰ ਭਰਾ ਉੱਥੇ ਕੰਮ ਕਰਦੇ, ਘੱਟ ਤੋਂ ਘੱਟ 600-700 ਬੰਦਾ ਕੰਮ ਕਰਦਾ।
ਹਾਂਜੀ।
ਬਈ ਜਿਹੜੇ ਇਹ ਮਿਸ਼ਨਰੀ ਕਾਲਜ ਵਾਲੇ ਜਿੰਨੇ ਤੁਹਾਡੇ ਜਾਂ ਹੋਰ ਜੱਥੇ ਆ, ਇਹ ਪੰਡਤ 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 ਦੀ ਜਾਣੀ ਦੀ ਬਾਹਲਾ ਕੁਛ ਹੁੰਦਾ, ਜਿਵੇਂ ਦੇਖਦੇ ਰਹਿੰਦੇ ਆਪਾਂ ਵੀ ਇਹਦੀ ਥਾਂ ਤੇ ਚਲੋ ਕੋਈ ਉਦੋਂ ਠੱਗਦੇ ਸੀ ਲੋਕਾਂ ਨੂੰ, ਹੁਣ ਵੀ ਆ, ਉਦੋਂ ਵੀ ਸੀ।
ਹੂੰ ਹੂੰ
ਬਈ ਜਿਵੇਂ ਬਾਹਲਾ ਵਿਖਿਆਨ ਇਹ ਹੋਈ ਜਾਂਦਾ ਵੀ ਪੰਡਤ ਐਂ ਕਰੀ ਜਾਂਦੇ ਆ, ਪੰਡਤ ਜਿਉਂ ਕਰੀ ਜਾਂਦੇ ਆ, ਤੇ ਅਸੀਂ ਦੇਖਦੇ ਜਾ ਕੇ ਇੱਥੇ ਪੰਡਤਾਂ ਦੇ ਮੁੰਡਿਆਂ ਨਾਲ ਜਿੱਥੇ ਹੋਰ ਵੀ ਮੁੰਡੇ ਟਰੱਕਾਂ ਵਾਲੇ ਉਹਨਾਂ ਨੂੰ ਮਖੌਲ ਕਰਦੇ ਆ ਵੀ ਤੁਸੀਂ ਐਂ ਕਰਦੇ ਸੀ, ਤੁਹਾਡੇ ਪੁਰਖੇ ਐਂ ਕਰਦੇ ਸੀ।
ਠੀਕ ਹੈ,
ਬਈ ਇਹਦੀ ਥਾਂ ਤੇ ਜੇ ਕੋਈ ਨਾ ਕੋਈ ਜਾਂ ਉਸ ਸਮੇਂ ਦਾ ਵਿਦਵਾਨ ਕਿਹਾ ਜਾਵੇ ਜਾਂ ਕੋਈ ਹੋਰ ਚੀਜ਼ ਲਈ ਜਾਵੇ ਵੀ ਸ਼ਾਇਦ ਸਿੱਧਾ ਪੰਡਤ ਨੂੰ ਨਿਸ਼ਾਨਾ ਨਾ ਬਣਾਇਆ ਜਾਵੇ।
ਬਹੁਤ ਵਧੀਆ। ਬਹੁਤ ਵਧੀਆ। ਇੱਕ ਮਿੰਟ ਤੁਸੀਂ ਖੜੇ ਰਹੋ ਜੀ, ਇੱਕ ਮਿੰਟ ਬੈਠੇ ਹੋ ਨਾ।
ਇੱਕ ਮੇਰਾ ਹੋਰ ਕੁਐਸਚਨ ਹੈ।
ਨਹੀਂ, ਆਪਾਂ ਇਹਦਾ ਜਵਾਬ ਲੈ ਲਈਏ, ਫਿਰ ਅਗਲਾ ਤੁਸੀਂ ਕਰ ਲਿਓ। ਪਹਿਲੀ ਗੱਲ ਤੇ ਇਹ ਕਿ ਕਥਾ ਜਦੋਂ ਅਸੀਂ ਕਰਦੇ ਹਾਂ ਨਾਲ, ਸ਼ਾਇਦ ਤੁਸੀਂ ਧਿਆਨ ਨਾਲ ਕਦੀ ਸੁਣੀ ਨਹੀਂ, ਕਥਾ ਕਰਦੇ ਹਾਂ ਨਾਲ ਨਾਲ ਅਸੀਂ ਜਦੋਂ ਬ੍ਰਾਹਮਣ ਲਫ਼ਜ਼ ਬੋਲਦੇ ਹਾਂ, ਨਾਲ ਵੀ ਕਹਿੰਦਾ ਵੀ ਅਸੀਂ ਆਪਣੀ ਗੱਲ ਵੀ ਕਰਦੇ ਹਾਂ, ਕਿਉਂਕਿ ਸਾਡੇ 'ਚ ਵੀ ਉਹ ਨਿਮਾਣਤਾ ਆ ਗਈ ਆ।
ਇਹ ਤੁਸੀਂ ਗੱਲ ਕੀਤੀ ਹੈ ਜੀ, ਤੁਹਾਡੇ ਤੋਂ ਪਹਿਲਾਂ ਯੂਕੇ ਵਾਲੇ ਭਾਈ ਸਾਹਿਬ ਆਏ ਸੀ ਇਹ ਪੰਡਤ।
ਚਲੋ ਮੈਂ ਆਪਣੀ ਗਰੰਟੀ ਕਰ ਸਕਦਾ ਜੀ, ਕਿਉਂਕਿ ਹਰ ਬੰਦਾ ਘਰ ਦੇ ਵਿੱਚ ਬੰਦਾ ਆਪਣੀ ਵਾਈਫ ਦੀ ਜ਼ਿੰਮੇਵਾਰੀ ਨਹੀਂ ਲੈ ਸਕਦਾ, ਬੇਟੇ ਦੀ ਜ਼ਿੰਮੇਵਾਰੀ ਨਹੀਂ ਲੈ ਸਕਦਾ। ਮੈਂ ਆਪਣੀ ਗੱਲ ਕਰ ਰਿਹਾ, ਜਦੋਂ ਮੈਂ ਆਪ ਵਿਚਾਰ ਦਿੰਦਾ ਉੱਥੇ ਬਕਾਇਦਾ ਕਹਿਣਾ ਕਿ ਜੇ ਗੁਰੂ ਪਾਤਸ਼ਾਹ ਨੇ ਜਨੇਊ ਦੀ ਗੱਲ ਕੀਤੀ ਹੈ ਤੇ ਗਾਤਰਾ ਪਾਉਣ ਵਾਲੇ ਦੀ ਗੱਲ ਵੀ ਨਾਲ ਹੀ ਕੀਤੀ ਹੈ। ਬੰਗਲਾ ਸਾਹਿਬ ਤੋਂ ਕਥਾ ਕਰਦੇ ਮੈਂ ਕਿਹਾ ਸੀ, ਮੈਂ ਕਿਹਾ ਮੇਰੇ ਭਰਾਵੋ ਕਿਤੇ ਤੁਸੀਂ ਗੁੱਸਾ ਨਾ ਕਰ ਜਿਓ, ਅਸੀਂ ਤੇ ਆਪਣੇ ਦੁੱਖ ਰੋ ਰਹੇ ਹਾਂ ਵੀ ਸਾਡੇ 'ਚ ਵੱਡੇ ਵੱਡੇ ਬ੍ਰਾਹਮਣ ਆਉਣ ਵਾਲੇ ਆ, ਗੋਲ ਪਰਨਿਆਂ ਵਾਲੇ, ਕਸ਼ਹਿਰਿਆਂ ਵਾਲੇ।
ਤੁਹਾਡੀ ਕਥਾ
ਬਾਕੀ ਮੇਰੇ ਖਿਆਲ 'ਚ ਦੋ ਚਾਰ ਵੀਰਾਂ ਦੀ ਪ੍ਰੋਬਲਮ ਹੋ ਗਈ, ਬਹੁਤ ਹਿੰਦੂ ਵੀਰ ਬ੍ਰਾਹਮਣ ਵੀਰ ਸਾਡੇ ਨਾਲ ਲੁਧਿਆਣੇ ਜੰਮੂ ਆਪ ਸਹਿਮਤ ਵਾ, ਕਿਉਂਕਿ ਨਿਮਾਣਤਾ ਆ ਚੁੱਕੀ। ਬਾਕੀ ਤੁਹਾਡਾ ਸੁਝਾਅ ਬਹੁਤ ਵਧੀਆ ਕਿ ਵਾਕਿਆ ਸਾਨੂੰ ਇਹ ਲਫ਼ਜ਼ ਸੰਕੋਚ ਕੇ ਬੋਲਣੇ ਚਾਹੀਦੇ ਆ, ਕਿਉਂਕਿ ਬਹੁਤ ਵੀਰ ਸਾਡੇ ਨਾਲ ਤੁਰਦੇ ਉਹ ਮੁੜ ਕੇ ਉਹ ਮਜ਼ਾਕ ਦਾ ਪਾਤਰ ਬਣ ਜਾਂਦੇ।
ਇੱਥੇ ਸਾਡੇ ਨਾਲ ਭਦੌੜ ਦੇ ਪੰਡਤ ਆ ਜੀ, ਉਹ ਕਹਿੰਦੇ ਸਾਡੇ ਜਿਹੜੇ ਆਨੰਦ ਕਾਰਜ ਆ ਨਾ ਸਿੱਖ ਰਹਿਤ ਮਰਜ਼ਾਦਾ ਦੇ ਵਿੱਚ ਹੋਏ, ਪਰ ਅਸੀਂ ਪੰਡਤ ਹਾਂ ਜਿਵੇਂ।
ਧੰਨਵਾਦ ਤੁਹਾਡਾ। ਹਾਂਜੀ, ਨਹੀਂ ਬਿਲਕੁਲ ਠੀਕ, ਮੈਂ ਸਮਝਦਾ ਤੁਹਾਡੀ ਗੱਲ ਵੀ ਉਹ ਅਸਲੀ ਸਿੱਖਿਆ ਨੂੰ ਲੈ ਕੇ ਮਜ਼ਾਕ ਵਾਲਾ ਪੱਖ ਲੈ ਲੈਂਦੇ ਆ। ਬਿਲਕੁਲ, ਹਾਂਜੀ ਹਾਂਜੀ ਜ਼ਰੂਰ ਜੀ।
ਇੱਕ ਮੇਰਾ ਕੁਐਸਚਨ ਹੋਰ ਆ ਜੀ, ਜਿਵੇਂ 10ਵੀਂ ਦੇ ਵਿੱਚ ਪੜ੍ਹਦੇ ਰਹੇ ਹਾਂ ਜੀ ਅਸੀਂ, ਹਿੰਦੀ ਦੇ ਵੀ ਤੇ ਪੰਜਾਬੀ ਦੇ ਵੀ, ਇਕਾਂਗੀ, ਵਾਰਤਕ, ਬਾਤਚੀਤ ਕਰਨੇ ਕੀ ਕਲਾ, ਏਵਨ ਜੂਤਾ, ਮੁਨਸ਼ੀ ਪ੍ਰੇਮ ਚੰਦ ਨੂੰ ਸਾਰਿਆਂ ਨੂੰ ਪੜ੍ਹਦੇ ਰਹੇ। ਕਹਾਣੀਆਂ ਤੋਂ ਸਾਨੂੰ ਕੁਛ ਨਾ ਕੁਛ ਸਿੱਖਿਆ ਮਿਲਦੀ।
ਮਿਲਦੀ, ਠੀਕ ਹੈ,
ਹਾਂਜੀ, ਤੇ ਇਹ ਜਿਹੀਆਂ ਕਹਾਣੀਆਂ ਭਾਈ ਜੋਗੇ ਵਾਲੀਆਂ, ਉਹਨਾਂ ਤੋਂ ਵੀ ਸਾਨੂੰ ਸਿੱਖਿਆ ਮਿਲਦੀ ਵੀ ਜਿਹੜੇ ਹੁਣ ਪ੍ਰਬੰਧਕ ਜਿੰਨੇ ਮਿਸ਼ਨਰੀ ਕਾਲਜ ਵਾਲੇ ਜਿੰਨੇ ਵੀ ਜੱਥੇ ਜਿਵੇਂ ਆਉਂਦੇ ਆ ਇੱਥੇ ਗੁਰਦੁਆਰਾ ਸਾਹਿਬ, ਖਾਸ ਕਰਕੇ ਸਿੰਘ ਸਭਾ ਹੀ ਆਉਂਦੇ ਆ ਜੀ।
ਮਿਲਦੀ, ਬਿਲਕੁਲ ਮਿਲਦੀ ਹੈ ਜੀ। ਹੂੰ
ਉਹ ਜਿਵੇਂ ਤੁਸੀਂ ਵੀ ਕਹਿੰਦੇ ਵੀ ਕਹਾਣੀਆਂ ਨਾਲ ਨਾ ਜੋੜੋ,
ਬਸ ਆ ਨਾਲ ਨਾਲ ਜਵਾਬ ਲਈ ਜਾਇਓ ਜੀ। ਉੱਥੇ ਕਹਾਣੀ ਦਾ ਅਰਥ ਹੈ ਜਿਹੜੀ ਕਹਾਣੀ ਗੁਰਮਤਿ ਤੋਂ ਸਾਨੂੰ ਉਲਟ ਸਿੱਖਿਆ ਦਿੰਦੀ ਆ। ਹੁਣੇ ਮੈਂ ਭਾਈ ਸੱਜਣ ਵਾਲੀ ਗੱਲ ਸੁਣਾਈ ਆ, ਇਸ ਕਹਾਣੀ ਤੋਂ ਸਿੱਖਿਆ ਤੋਂ ਟ੍ਰੇਨਿੰਗ ਮਿਲਦੀ ਆ। ਹੁਣ ਮੈਂ ਤੁਹਾਡੇ ਸਾਹਮਣੇ ਬਾਬੇ ਦੇ ਗਿੱਟੇ ਨਾਲ ਤੁੰਮਾ ਲੱਗਾ ਅੰਮ੍ਰਿਤ ਬਣ ਗਿਆ, ਮੈਂ ਉਸ ਕਹਾਣੀ ਦੀ ਗੱਲ ਕਰ ਰਿਹਾ ਹਾਂ। ਕੁੱਤੀ ਨੂੰ ਅੰਮ੍ਰਿਤ ਛਕਾਇਆ ਗਿਆ, ਮੈਂ ਉਸ ਕਹਾਣੀ ਦੀ ਗੱਲ ਕਰ ਰਿਹਾ ਹਾਂ।
ਉਹ ਬਿਲਕੁਲ ਬਿਲਕੁਲ।
ਉੱਥੇ ਤੁਸੀਂ ਸਹਿਮਤ ਹੋ ਕੀਰਤਪੁਰ ਪਹਾੜੀਆਂ ਦੇ ਵਿੱਚ ਇੱਕ ਦਰਖਤ ਨੂੰ ਹਥਿਆਰ ਲੱਗਿਆ, ਮੈਂ ਉਸ ਕਹਾਣੀ ਦੀ ਗੱਲ ਕਰ ਰਿਹਾ। ਤੁਸੀਂ ਸਹਿਮਤ ਜੇ?
ਨਹੀਂ ਜੀ, ਉਹਦੇ ਨਾਲ।
ਬਸ ਮੈਂ ਉਹਦੀ ਗੱਲ ਕਰ ਰਿਹਾ। ਹਾਂਜੀ
ਅਗਲਾ ਭੈਣਾਂ ਵੱਲੋਂ ਸਵਾਲ ਹੈ ਜੀ, ਇੱਕ ਹੱਥ ਖੜਾ ਕਰਕੇ ਖੜੇ ਹੋ ਕੇ ਭੈਣ ਮੇਰੀ ਬੋਲੇ।
ਹਾਂਜੀ, ਬਹੁਤ ਵਧੀਆ। ਪਹਿਲੀ ਗੱਲ ਤੇ ਪੁਰਾਤਨ ਸਮੇਂ ਵਿੱਚ ਗੁਰੂ ਸਾਹਿਬ ਨੇ ਵੇਖੋ ਬਹੁਤ ਵਧੀਆ ਸਾਨੂੰ ਸਾਧਨ ਦਿੱਤਾ, ਜਿਨ੍ਹਾਂ ਸਮਿਆਂ 'ਚ ਇਹ ਵਿਚਾਰ ਗੁਰੂ ਪਾਤਸ਼ਾਹ ਨੇ ਆਰੰਭ ਕੀਤੀ। ਭਾਵੇਂ ਕਿ ਮੈਂ ਬੋਲਦਾ ਨਾ ਜੀ, ਦੇਗ ਬਾਰੇ ਭੈਣ ਜੀ ਨੇ ਸਵਾਲ ਕੀਤਾ ਜੀ, ਤੁਸੀਂ ਮਾਇਕ ਇੱਧਰ ਫੜਾ ਦਿਓ, ਆਪ ਕਰ ਲੈਣਗੇ। ਹਾਂਜੀ, ਪਹਿਲੀ ਗੱਲ ਤੇ ਅਸੀਂ ਜਦੋਂ ਅਰਦਾਸ ਵਿੱਚ ਪੜ੍ਹਦੇ ਹਾਂ ਦੇਗ ਤੇਗ ਫਤਿਹ, ਜਾਂ ਦੇਗ ਦਾ ਅਰਥ ਜੇ ਆਪਾਂ ਬਿਲਕੁਲ ਛੋਟਾ ਕਰੀਏ ਤੇ ਆਪਾਂ ਇਹ ਕਹਾਂਗੇ ਵੀ ਜੇ 'ਚ ਕੜਾਹ ਪ੍ਰਸ਼ਾਦ ਬਣਦਾ ਜਾਂ ਆਪਾਂ ਦਾਲ ਤਿਆਰ ਕਰਦੇ ਹਾਂ। ਪਰ ਜੇ ਆਪਾਂ ਇਹ ਕਹੀਏ ਵੀ ਦੇਗ ਦੀ ਆਪਾਂ ਸੀਮਾ ਨਹੀਂ ਕਰ ਸਕਦੇ, ਦੇਗ ਤੇ ਤੇਗ, ਤੇਗ ਦਾ ਅਰਥ ਹੈ ਤਲਵਾਰ, ਤਲਵਾਰ ਦਾ ਅਰਥ ਸਾਡੇ ਕੋਲ ਰਾਜਸੀ ਪੱਖ ਵੀ ਹੋਵੇ, ਸਾਡੇ ਕੋਲ ਬਾਹਰੀ ਤੌਰ ਤੇ ਸਾਡੇ ਕੋਲ ਵੀ ਅਸੀਂ ਦੁਸ਼ਮਣ ਦਾ ਮੁਕਾਬਲਾ ਕਰ ਸਕੀਏ। ਤੇਗ ਦਾ ਅਰਥ ਕਿ ਅਸੀਂ ਆਪਣੇ ਘਰੋਂ, ਦੇਗ ਦਾ ਅਰਥ ਅਸੀਂ ਆਪਣੇ ਘਰੋਂ ਇੰਨੇ ਮਜ਼ਬੂਤ ਹੋ ਸਕੀਏ ਕਿ ਅਸੀਂ ਆਪਣੀ ਰੋਟੀ ਪਾਣੀ ਆਪ ਕਮਾ ਸਕੀਏ, ਆਪਣਾ ਪ੍ਰਬੰਧ ਕਰ ਸਕੀਏ, ਦੂਜੇ ਦੀ ਹੈਲਪ ਕਰ ਸਕੀਏ। ਜਿਹੜੀ ਗੁਰਦੁਆਰੇ ਕੜਾਹ ਪ੍ਰਸ਼ਾਦ ਦੀ ਦੇਗ ਬਣਦੀ ਆ, ਉਹਨਾਂ ਸਮਿਆਂ ਜਿਨ੍ਹਾਂ ਸਮਿਆਂ 'ਚ ਬ੍ਰਾਹਮਣ ਦੇ ਬਰਾਬਰ ਦੂਜੇ ਲੋਕ ਬੈਠ ਨਹੀਂ ਸਕਦੇ, ਖੱਤਰੀ ਜਿਹੜੇ ਸੀ ਉਹ ਸ਼ੂਦਰਾਂ ਨੂੰ ਬਰਾਬਰ ਬੈਠਣ ਦਾ ਅਧਿਕਾਰ ਨਹੀਂ ਸੀ। ਗੁਰੂ ਸਾਹਿਬ ਨੇ ਬਰਾਬਰਤਾ ਦਾ ਸਾਨੂੰ ਦਰਜਾ ਦਿੱਤਾ ਕਿ ਸਭ ਤੋਂ ਪਹਿਲੀ ਗੱਲ ਜਦੋਂ ਭਾਈ ਲਾਲੋ ਦੇ ਘਰ ਜਾ ਕੇ ਪ੍ਰਸ਼ਾਦਾ ਛਕਿਆ, ਭਾਈ ਲਾਲੋ ਨੂੰ ਬਿਨਾਂ ਕਹਿਣ ਤੋਂ ਹੀ ਉਹਨੂੰ ਐਡਾ ਵੱਡਾ ਸੁਨੇਹਾ ਮਿਲ ਗਿਆ ਵੀ ਜਿਹੜੇ ਮੇਰੇ ਬਰਾਬਰ ਆਣ ਕੇ ਮੇਰੇ ਨਾਲ ਰੋਟੀ ਖਾ ਰਹੇ ਆ, ਇਹਦਾ ਅਰਥ ਧਰਮ ਕੋਈ ਔਖਾ ਨਹੀਂ ਹੈਗਾ। ਗੁਰੂ ਪਾਤਸ਼ਾਹ ਨੇ ਗੁਰਦੁਆਰਿਆਂ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਦਾ ਪ੍ਰਬੰਧ ਕੀਤਾ ਕਿ ਇੱਥੇ ਕਿਤੇ ਬਰਾਬਰਤਾ ਆਵੇ, ਬਰਾਬਰ ਪੰਗਤ। ਹੁਣ ਜਦੋਂ ਆਪਾਂ ਸੰਗਤ ਵਿੱਚ ਬੈਠਦੇ ਸਾਰੇ ਬਰਾਬਰ ਹੁੰਦੇ ਆਪਾਂ। ਤੇ ਜਿਹੜੀ ਅੱਜ ਦੇਗ ਦਾ ਸਿਸਟਮ ਬਣ ਚੁੱਕਾ ਵਾ, ਜਿਵੇਂ ਫੁੱਲੀਆਂ ਬਣ ਗਈਆਂ ਵਾ, ਹੋਰ ਆਪਾਂ ਲੱਡੂ ਲੈ ਆਉਣ ਲੱਗ ਪਏ ਆ, ਗੁਰਦੁਆਰੇ ਵਿੱਚ ਕੇਵਲ ਕੜਾਹ ਪ੍ਰਸ਼ਾਦ ਦੀ ਦੇਗ ਪ੍ਰਵਾਨ ਦੀ ਗੱਲ ਵਾ। ਤੁਸੀਂ ਸਿੱਖ ਰਹਿਤ ਮਰਿਆਦਾ ਪੜ੍ਹ ਲਓ, ਕੇਵਲ ਕੜਾਹ ਪ੍ਰਸ਼ਾਦ ਦੀ ਦੇਗ ਪ੍ਰਵਾਨ ਵਾ। ਬਾਕੀ ਭਾਵੇਂ ਅਸੀਂ ਆਪਣੀ ਸ਼ਰਧਾ ਦੇ ਮੁਤਾਬਕ ਕੋਈ ਲੱਡੂ ਲੈ ਆਉਂਦਾ, ਕੋਈ ਵੱਖ-ਵੱਖ ਪਦਾਰਥ ਲੈ ਆਉਂਦਾ, ਇਹਦੇ ਆਸਰੇ ਇਹਦੇ ਸਹਾਰੇ ਕਈ ਲੋਕ ਛੋਲਿਆਂ ਦਾ ਪ੍ਰਸ਼ਾਦ ਵੀ ਸ਼ਨੀਵਾਰ ਲੈ ਆਉਣ ਲੱਗ ਪਏ ਨੇ। ਬਹੁਤ ਗਲਤ ਚੀਜ਼ਾਂ ਵੀ ਹੌਲੀ ਹੌਲੀ ਜਿਹੜੀਆਂ, ਤੇ ਉਹਦੇ ਵਿੱਚ ਵੀ ਕਿਰਪਾਨ ਭੇਟ ਕਰਨ ਲੱਗ ਪਏ ਨੇ। ਗੁਰਦੁਆਰੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਤੇ ਇੱਕ ਇਹ ਵੀ ਕੋਸ਼ਿਸ਼ ਕਰੀਏ ਵੀ ਕੜਾਹ ਪ੍ਰਸ਼ਾਦ ਦੀ ਦੇਗ ਗੁਰਦੁਆਰੇ ਬਣੇ, ਕਈ ਘਰਾਂ 'ਚ ਬਣਾ ਕੇ ਲੈ ਆਉਂਦੇ ਨੇ। ਉਹ ਹੁਣ ਘਰ 'ਚ ਬਣਾਉਣ ਦਾ ਆਪਣਾ ਵੱਖਰਾ ਵੱਖਰਾ ਸਿਸਟਮ ਹੁੰਦਾ, ਕਿਸੇ ਨੇ ਆਟਾ ਜ਼ਿਆਦਾ ਭੁੰਨ ਦਿੱਤਾ, ਕਿਸੇ ਨੇ ਘਿਓ ਘੱਟ ਪਾਇਆ। ਕਿੰਨਾ ਚੰਗਾ ਹੋਵੇ ਕਿ ਜੇ ਕਿਸੇ ਨੇ ਕੜਾਹ ਪ੍ਰਸ਼ਾਦ ਦੀ ਦੇਗ ਵਿੱਚ ਆਪਣਾ ਹਿੱਸਾ ਪਾਉਣਾ ਵੀ ਆ ਤੇ ਉਹ ਆਣ ਕੇ ਭਾਈ ਸਾਹਿਬ ਗੁਰਦੁਆਰੇ ਸਾਹਿਬ ਨੂੰ ਪੁੱਛ ਲੈਣ ਵੀ ਜਿਹੜੀ ਦੇਗ ਰੋਜ਼ ਤਿਆਰ ਤੁਸੀਂ ਕਰਦੇ ਹੋ, ਇਹ ਤੇ ਕਿੰਨੀ ਕੁ ਰਸਦ ਪਾਣੀ ਲੱਗਦੀ, ਓਨਾ ਕੁ ਲਿਆ ਕੇ ਰਸਦ ਗੁਰਦੁਆਰੇ ਭਾਈ ਸਾਹਿਬ ਨੂੰ ਦੇ ਦਿੱਤੀ ਜਾਵੇ ਤੇ ਉਹ ਤਿਆਰ ਕਰ ਦੇਣ। ਬਾਕੀ ਜੇ ਆਪਾਂ ਦੇਗ ਦੇ ਅਰਥ ਕਰੀਏ, ਇਕੱਲੀ ਕੜਾਹ ਪ੍ਰਸ਼ਾਦ ਦੀ ਦੇਗ ਨਹੀਂ ਆ। ਦੇਗ ਦਾ ਅਰਥ ਵਾ ਕਿ ਸਾਡੇ ਕੋਲ ਆਰਥਿਕ ਪੱਖੋਂ ਅਸੀਂ ਇੰਨੇ ਕੁ ਮਜ਼ਬੂਤ ਹੋਈਏ, ਅਸੀਂ ਕਿਸੇ ਰਿਸ਼ਤੇਦਾਰ ਦੀ, ਸਮਾਜ ਦੀ, ਲੋੜਵੰਦਾਂ ਦੀ ਹੈਲਪ ਕਰ ਸਕੀਏ, ਬਾਹਰੀ ਤੌਰ ਤੇ ਸ਼ਸਤਰ ਤੌਰ ਤੇ ਅਸੀਂ ਇੰਨੇ ਮਜ਼ਬੂਤ ਹੋ ਸਕੀਏ ਕਿ ਜਿੱਥੇ ਆਪ ਅਸੀਂ ਦੁਸ਼ਮਣ ਤੋਂ ਬਚਣਾ, ਅਸੀਂ ਦੂਜਿਆਂ ਨੂੰ ਵੀ ਦੁਸ਼ਮਣ ਤੋਂ ਬਚਾ ਸਕੀਏ। ਹਾਂਜੀ।
ਭੈਣਾਂ ਵਾਲੇ ਪਾਸੇ ਸਵਾਲ ਹੈ ਜੀ ਇੱਕ।
ਹਾਂਜੀ ਸਰ, ਸਤਿ ਸ਼੍ਰੀ ਅਕਾਲ। ਸਰ, ਮੈਂ ਇੱਕ ਕੁਐਸਚਨ ਪੁੱਛਣਾ ਹੈ ਕਿ ਮੇਰੇ ਮੰਮੀ ਕਹਿੰਦੇ ਆ ਕਿ ਪਰਮਾਤਮਾ ਦੇ ਜੋ ਵੀ ਤੁਸੀਂ ਗਲਤ ਕੰਮ ਕੀਤਾ, ਤੁਹਾਨੂੰ ਮਾਫੀ ਮਿਲ ਜਾਂਦੀ ਹੈ, ਪਰ ਜਿਹੜਾ ਬੰਦਾ ਸੁਸਾਈਡ ਕਰਦਾ ਹੈ, ਉਹਨੂੰ ਕਦੇ ਮਾਫੀ ਨਹੀਂ ਮਿਲਦੀ। ਕੀ ਇਹ ਠੀਕ ਹੈ ਜੀ?
ਵੇਖੋ ਜੀ, ਇਹ ਕੋਈ ਗੁਰੂ ਗ੍ਰੰਥ ਸਾਹਿਬ ਵਿੱਚ ਇੱਦਾਂ ਦੀਆਂ ਗੱਲਾਂ ਨਹੀਂ ਆਪਾਂ ਕਹਿ ਸਕਦੇ। ਗੁਰੂ ਗ੍ਰੰਥ ਸਾਹਿਬ 'ਤੇ ਇਹ ਲਿਖਿਆ ਵੀ ਦੱਦੇ ਦੋਸ਼ ਨਾ ਦੇਊ ਕਿਸੇ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਇਹ ਵਿਚਾਰ ਤੁਹਾਡੇ ਆਪਣੇ ਮੰਮੀ ਜੀ ਦੇ ਨਿੱਜੀ ਹੋ ਸਕਦੇ ਨੇ, ਗੁਰਮਤਿ ਦੇ ਵਿਚਾਰ ਇਹ ਨਹੀਂ ਹੈਗੇ। ਗੁਰਮਤਿ ਦੇ ਵਿਚਾਰ ਇਹ ਹੈ ਕਿ ਸਾਨੂੰ ਵਾਹਿਗੁਰੂ ਪਰਮੇਸ਼ਰ ਨੇ ਜ਼ਿੰਦਗੀ ਦਿੱਤੀ ਆ, ਸੋਚ ਸਮਝ ਕੇ ਜ਼ਿੰਦਗੀ ਅਸੀਂ ਆਪ ਜਿਊਣੀ ਆ। ਚੰਗਾ ਕੰਮ ਕਰਾਂਗੇ, ਜਿਵੇਂ ਬਾਣੀ 'ਚ ਲਿਖਿਆ, ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ। ਇਹ ਸਰੀਰ ਇੱਕ ਖੇਤ ਦੀ ਨਿਆਈਂ ਆ, ਜਿਵੇਂ ਖੇਤ ਵਿੱਚ ਜਿੱਦਾਂ ਦਾ ਕੋਈ ਬੀਜ ਪਾਉਂਦਾ ਉਹਨੂੰ ਵੱਢਣਾ ਪੈਂਦਾ। ਬਿਲਕੁਲ ਇਹ ਸਰੀਰ ਖੇਤ ਦੀ ਨਿਆਈਂ, ਜਿਹੋ ਜਿਹਾ ਅਸੀਂ ਬੀਜ ਪਾਉਣੇ ਸਾਨੂੰ ਵੱਢਣਾ ਪੈਂਦਾ। ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ, ਜਾਂ ਦੱਦੇ ਦੋਸ਼ ਨਾ ਦੇਊ ਕਿਸੇ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਰਹੀ ਗੱਲ ਕਿ ਸੁਸਾਈਡ ਕਰਦੀ ਹੈ, ਤੇ ਵਾਕਿਆ ਗੱਲ ਆ ਕਿ ਆਤਮ ਹੱਤਿਆ ਕਾਇਰ ਤੇ ਬੁਜ਼ਦਿਲ ਲੋਕ ਕਰਦੇ ਨੇ। ਸਾਨੂੰ ਸਮੱਸਿਆਵਾਂ ਦੇ ਨਾਲ, ਜ਼ਿੰਦਗੀ ਦੇ ਨਾਲ ਜੂਝਣਾ ਚਾਹੀਦਾ ਵਾ। ਹਾਂ, ਸਰੀਰ ਨੂੰ ਕੌਮ ਦੇ ਸਮਾਜ ਦੇ ਲੇਖੇ ਲਾਉਣਾ ਚਾਹੀਦਾ ਵਾ। ਇੱਥੋਂ ਤੱਕ ਤੇ ਵਿਚਾਰ ਤੁਹਾਡੇ ਮੰਮੀ ਜੀ ਠੀਕ ਨੇ ਕਿ ਆਤਮ ਹੱਤਿਆ ਕਰਨੀ ਕਾਇਰਤਾ ਦੀ ਨਿਸ਼ਾਨੀ ਹੈ। ਜਦੋਂ ਬੰਦਾ ਜ਼ਿੰਦਗੀ 'ਚ ਕਿੰਨਾ ਕੁ ਅੱਕ ਜਾਂਦਾ ਕਿ ਮੈਂ ਸਮੱਸਿਆਵਾਂ ਦਾ ਸਾਹਮਣਾ ਨਹੀਂ ਕਰ ਸਕਦਾ। ਗੁਰੂ ਪਾਤਸ਼ਾਹ ਵੇਲੇ ਕਿਸੇ ਵੀ ਸਿੱਖ ਨੇ ਜਾਂ ਆਤਮ ਹੱਤਿਆ ਨਹੀਂ ਕੀਤੀ, ਕਿਉਂਕਿ ਆਤਮ ਹੱਤਿਆ ਬੰਦਾ ਉਦੋਂ ਕਰੇ ਉਹ ਸਾਰੇ ਹੀਲੇ ਕਹਿੰਦਾ ਮੇਰੇ ਮੁੱਕ ਗਏ, ਮੈਂ ਜ਼ਿੰਦਗੀ ਨਹੀਂ ਜੀਉ ਸਕਦਾ। ਹਾਂ, ਜੇ ਤੇ ਕੋਈ ਦੇਸ਼ ਕੌਮ ਲਈ ਕੁਰਬਾਨੀ ਕਰੇ ਉਹ ਤੇ ਸਮਾਜ ਵਿੱਚ ਲੇਖੇ ਲੱਗ ਸਕਦੀ ਆ, ਤੇ ਕਾਇਰਤਾ ਦੀ ਨਿਸ਼ਾਨੀ ਆ। ਤੇ ਗੁਰਮਤਿ ਕਾਇਰਤਾ ਬੁਜ਼ਦਿਲੀ ਸਾਡੇ ਹਿਰਦੇ ਵਿੱਚੋਂ ਹੂੰਝ ਕੇ ਪਾਸੇ ਕਰਦੀ ਆ। ਹਾਂਜੀ।
ਸਰ, ਤੁਸੀਂ ਕਿਹਾ ਹੈ ਨਾ ਕਿ ਜੋ ਆਪਾਂ ਬੀਜ ਸੋ ਕਰਦੇ ਹਾਂ, ਉਹੀ ਆਪਾਂ ਕੱਟਦੇ ਹਾਂ। ਮੇਰਾ ਇੱਕ ਕੁਐਸਚਨ ਹੈ ਕਿ ਮੇਰੀ ਮੈਰਿਜ ਨੂੰ 3 ਸਾਲ ਹੋਏ ਆ।
ਹਾਂਜੀ।
ਮੈਂ ਆਪਦੇ ਹਸਬੈਂਡ ਦਾ ਦੁੱਖ ਵਿੱਚ ਸਾਥ ਦਿੱਤਾ ਹੈ। ਅੱਜ ਉਹ ਸੁਖੀ ਹੋ ਗਏ, ਅੱਜ ਉਹਨਾਂ ਨੇ ਮੈਨੂੰ ਛੱਡ ਦਿੱਤਾ। ਇਹਦੇ ਦੱਸੋ ਮੈਂ ਕੀ ਗਲਤ ਕੀਤਾ?
ਨਹੀਂ ਭੈਣ ਜੀ, ਇਹਦੇ ਵਿੱਚ ਤੇ ਇਹ ਤੁਹਾਡੀ ਆਪਣੀ ਪਰਸਨਲ ਪ੍ਰੋਬਲਮ ਆ। ਅਸੀਂ ਇਹ ਕਰ ਸਕਦੇ ਹਾਂ ਆਪਾਂ ਕਿ ਇਹ ਤੇ ਹੁਣ ਉਸ ਮਰਦ ਨੂੰ ਸਮਝਣੀ ਚਾਹੀਦੀ ਆ ਕਿ ਜੇ ਤੁਸੀਂ ਉਹਨਾਂ ਦੇ ਦੁੱਖ ਵੇਲੇ, ਤੇ ਯਾਦ ਰੱਖਣਾ, ਜੇ ਮੈਨੂੰ ਨਹੀਂ ਪਤਾ ਕਿ ਤੁਹਾਡੇ ਪਤੀ ਹੁਣ ਇਸ ਵਕਤ ਕਿੱਥੇ ਨੇ, ਮੈਂ ਇੰਨਾ ਕਹਿ ਸਕਦਾ ਜੇ ਤੁਸੀਂ ਦੁੱਖ ਵੇਲੇ ਸਾਥ ਦਿੱਤਾ, ਉਹ ਅੱਜ ਸੁੱਖ ਵੇਲੇ ਤੁਹਾਡਾ ਸਾਥ ਛੱਡ ਗਏ ਨੇ, ਤੇ ਸਪਸ਼ਟ ਗੱਲ ਆ ਕਿ ਸਮਾਂ ਪਾ ਕੇ ਪਛਤਾਉਣਾ ਪਵੇਗਾ। ਜੇ ਤੁਸੀਂ ਮੰਨਦੇ ਹੋ ਕਿ ਗਲਤ ਨੇ, ਤੇ ਕੋਈ ਇੱਕ ਵਕਤ ਆਏਗਾ ਜਦੋਂ ਉਹਨਾਂ ਨੂੰ ਖੂਨ ਦੇਣ ਜ਼ਰੂਰ ਆਉਣਾ ਪਵੇਗਾ, ਸੁਭਾਵਿਕ ਗੱਲ ਹੈ। ਜੇ ਵਾਕਿਆ ਤੁਸੀਂ ਮੰਨਦੇ ਹੋ ਕਿ ਤੁਸੀਂ ਸਹੀ ਹੋ, ਉਹ ਗਲਤ ਨੇ ਤੇ। ਹਾਂਜੀ, ਬਾਕੀ ਘਬਰਾਉਣ ਦੀ ਲੋੜ ਨਹੀਂ, ਮਨ ਨੂੰ ਚੜ੍ਹਦੀ ਕਲਾ, ਕਿਉਂਕਿ ਸਮੱਸਿਆਵਾਂ ਜਦੋਂ ਤੁਸੀਂ ਉੱਚੇ ਚੜ੍ਹ ਕੇ ਦੇਖਿਆ, ਜਦੋਂ ਅਸੀਂ ਆਪਣੇ ਘਰ ਤੋਂ ਬਾਹਰ ਨਿਕਲਦੇ ਹਾਂ ਨਾ, ਸਾਨੂੰ ਆਪਣੇ ਦੁੱਖ ਘੱਟ ਲੱਗਦੇ, ਸਾਨੂੰ ਇੰਝ ਲੱਗਦਾ ਸਾਡੇ ਨਾਲੋਂ ਜ਼ਿਆਦਾ ਲੋਕ ਦੁਖੀ ਬੈਠੇ
ਹਾਂਜੀ, ਵੀਰਾਂ ਵਾਲੇ ਪਾਸਿਓਂ ਖੜੇ ਹੋ।
ਹੁੰਦੇ ਨੇ। ਤੇ ਬਿਲਕੁਲ ਆਪਾਂ ਕਹਿ